ਸਾਈਡ ਤੇ ਲੱਗੀ ਹੋਈ ਸੀ ਮੈਂ ਸ਼ਾਪ
ਆਪਣਾ ਸਰ ਸ਼ੁਭ ਨਾਮ ਕੀ ਹੈ ਜੀ?
ਮੇਰਾ ਨਾਮ ਕਮਲਜੀਤ ਆ।
ਕਿ- ਅਹ ਕਿੱਥੋਂ ਆਏ ਹੋ ਸਰ ਤੁਸੀਂ ਆਪ?
ਸੋ ਮੈਂ ਇੱਥੋਂ ਪਟਿਆਲੇ ਤੋਂ।
ਕੀ ਗੱਲਬਾਤ ਹੋਈ ਅੱਜ ਉਰੇ ਜੀ?
ਇਹ ਗੱਡੀ ਸਾਡੀ ਪਾਰਕ ਤੇ ਲੱਗੀ, ਅੱਜ ਪਾਰਕਿੰਗ ਤੇ ਸੀਗੀ, ਸਾਈਡ ਤੇ ਲੱਗੀ ਹੋਈ ਸੀ। ਆਟੋ ਵਾਲੇ ਨੇ ਕੱਟ ਮਾਰ ਕੇ ਤੇ ਬੱਸ ਵਾਲੇ ਨੇ ਫਿਰ ਇਹਨੂੰ ਹਿੱਟ ਕਰਤਾ ਗੱਡੀ ਨੂੰ।
ਇਹ ਸਾਈਡ ਤੇ ਖੜੇ ਸੀ ਤੁਸੀਂ?
ਬਿਲਕੁਲ ਸਾਈਡ ਤੇ ਸੀਗਾ ਜੀ, ਸਾਰੀ ਰੋਡ ਖਾਲੀ ਸੀਗੀ ਇਹ।
ਅੱਛਾ, ਇਹ ਗਲਤੀ ਕਿਹਦੀ ਹੈ?
ਇਹ ਗਲਤੀ ਦਾ ਦੇਖੀ ਜਾ ਵੀ ਇੱਥੇ ਆਟੋ ਵਾਲਾ ਸੀਗਾ, ਉਹ ਟੈਂਪੂ ਵਾਲੇ ਮੇਨ ਆ ਜਿਹੜੀ ਉਹਦੀ ਸੀ, ਫਿਰ ਬੱਸ ਵਾਲੇ ਨੇ ਸਵਾਰੀਆਂ ਬਚਾਉਣੀਆਂ ਸੀ, ਬੱਸ ਵਾਲੇ ਨੇ ਕਿਵੇਂ ਕਿਵੇਂ ਸੇਫਟੀ ਕੀਤੀ ਆਪਣੀ।
ਬੱਸ ਵਾਲੇ ਦੀ ਕੋਈ ਗਲਤੀ ਨਹੀਂ?
ਨਹੀਂ, ਮੈਂ ਬੱਸ ਵਾਲੇ ਦੀ ਵਿਚਾਰੇ ਦੀ ਕੋਈ ਗਲਤੀ ਨਹੀਂ ਮੰਨ ਸਕਦਾ ਇਹ 'ਚ।
ਤੁਹਾਡੇ ਕੋਈ ਸੱਟ ਫੇਟ ਤਾਂ ਲੱਗੀ?
ਨਹੀਂ ਨਹੀਂ, ਗੱਡੀ ਦੇ ਵਿੱਚ ਕੋਈ ਵੀ ਨਹੀਂ ਸੀਗਾ ਗੱਡੀ ਦੇ ਵਿੱਚ।
ਤੁਸੀਂ ਵਿੱਚ ਬੈਠੇ ਸੀ?
ਮੈਂ ਆਪਦੀ ਸ਼ਾਪ 'ਚ ਬੈਠਾ ਸੀਗਾ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਕੋਈ ਸਰ?
ਕੋਈ ਜਾਨੀ ਨੁਕਸਾਨ ਨੁਕਸਾਨ ਨਹੀਂ।
ਇਹਦੇ ਇਹਦਾ ਗੱਡੀ ਦਾ ਕਿੰਨਾ ਕੁ ਨੁਕਸਾਨ ਹੋਇਆ ਜੀ?
ਇਹਦਾ ਗੱਡੀ ਤਕਰੀਬਨ ਸਾਰੀ ਹੀ ਚਲੀ ਗਈ ਜੀ, ਹੁਣ ਨੁਕਸਾਨ ਤਾਂ ਕਾਹਦਾ, ਟੋਟਲ ਸਾਰੀ ਚਲੀ ਗਈ ਇਹਦਾ।
ਅੱਛਾ, ਤੁਸੀਂ ਹੁਣ ਕੀ ਕਹਿਣਾ ਚਾਹੁੰਦੇ ਹੋ?
ਨਾਭਾ ਸ਼ਹਿਰ ਵਿੱਚ ਕਾਲਜ ਗਰਾਊਂਡ ਕੋਲੇ ਇੱਕ ਵੱਡਾ ਹਾਦਸਾ ਵਾਪਰਿਆ। ਵੱਡਾ ਹਾਦਸਾ ਕੀ ਵਾਪਰਿਆ, ਐਕਸੀਡੈਂਟ ਜਿਵੇਂ ਕਹਿ ਸਕਦੇ ਹਾਂ, ਉਸ ਤਰ੍ਹਾਂ ਦਾ ਹਾਦਸਾ ਹੋਇਆ। ਤਾਂ ਦੇਖੋ ਤਸਵੀਰਾਂ, ਅਗਲੀ ਪੂਰੀ ਜਾਣਕਾਰੀ ਵੀਡੀਓ 'ਚ।
ਓਏ ਉੱਥੇ ਚੱਲ ਗਏ, ਕਿੱਧਰ ਗਏ ਅਵਤਾਰ?
ਇਹ ਮਾਨ ਸਾਹਿਬ ਹਾਂ ਸਰਦਾਰ ਨੇ, ਇਹਨਾਂ ਦੀ ਕਾਰ ਹੈ, ਇਹਨਾਂ ਨੇ ਪੁੱਛ ਲਓ ਜੀ, ਮੈਨੂੰ ਤਾਂ ਆਪ ਨਹੀਂ ਪਤਾ ਲੱਗਾ। ਮੈਂ ਤਾਂ ਆਖਿਆ, ਮੈਂ ਕਿਹਾ ਉਹਦੇ ਤਿੰਨ ਚਾਰ ਲੇਡੀਜ਼ ਸੀਗੀਆਂ, ਮੈਂ ਕਿਹਾ ਮਰ ਗਈਆਂ ਨੇ ਬਸ, ਮੈਨੂੰ ਤਾਂ ਹੀ ਹੋ ਗਿਆ।
ਉਹ ਅੱਧਾ ਫੋਨ ਟਰਾਈ ਕਰ ਰਿਹਾ। ਆ ਯਾਰ।
ਬਣਾਈ ਤਾਂ ਨਹੀਂ।
ਓਏ ਆ ਜਾ ਪ੍ਰੀਤ, ਆ ਜਾ ਆ ਜਾ।
ਸਵਾਰੀ ਟੈਂਪੂ ਵਾਲੇ ਨੇ ਕਰਾ ਤੇ ਇਧਰੋਂ ਜਾ ਰਹੇ ਹੈ, ਘੁਮਾਤਾ ਰੌਂਗ ਬੈਕ।
ਨਾ ਨਾ, ਬਿਲਕੁਲ ਨਹੀਂ ਹੱਥ ਸਾਰੇ ਬੰਦੇ ਫਿਰ ਕੀ ਕਰਦੇ ਆਪਾਂ?
ਨਾ ਕੋਈ ਟੱਚ ਨਹੀਂ। ਉਹਦੇ ਵਿੱਚ ਜਵਾਕ ਦੇ ਵੀ ਦੱਸ ਦੋ, ਸੱਤ ਜਵਾਕ ਤੇ ਛੇ।
ਉਹਦੇ ਵਿੱਚ ਜਵਾਕ ਸੀਗੇ ਤੇ ਬੁੜੀਆਂ ਦੇ ਵੀ ਆਟੋ 'ਚ ਇਹਦੇ ਸੱਟਾਂ ਲੱਗੀਆਂ।
ਸੱਟ ਰੋਟ ਲੱਗੀ ਹੈ ਜੀ ਉਹਨਾਂ ਦੇ ਮਾੜੀ ਮਾੜੀ, ਉਹ ਵੀ ਦੱਸ ਦੋ ਨਾ।
ਐਂ ਜੀ ਆਪਾਂ ਤਾਂ ਮੋੜ ਰਹੇ ਆ, ਹੁਣ ਗੱਡੀ ਤੇਜ਼ ਆ, ਆਪਾਂ ਉਹ ਤੇਜ਼ ਗੱਡੀ ਬ੍ਰੇਕ ਲਾਏ
ਵੀਰੇ, ਮੋੜਨਾ ਕਿਹਨੂੰ ਕਹਿੰਦੇ ਹੁੰਦੇ ਆ? ਇਹਨੂੰ ਪਹਿਲਾਂ ਜੀ ਐਂ ਦੱਸੋ, ਮੋੜਨਾ ਸਮਝਾ ਦਿਓ ਵੀ ਮੋੜਨਾ ਕਿਹਨੂੰ ਕਹਿੰਦੇ ਹੁੰਦੇ ਆ। ਮੋੜਦੇ ਮੋੜਦੇ ਮੋੜਨਾ ਕਿਹਨੂੰ ਕਹਿੰਦੇ ਆ?
ਮੋੜੇ ਹੁਣ ਆਪਾਂ ਤਾਂ ਦੇਖ ਕੇ ਮੋੜ ਰਹੇ
ਮੋੜਨਾ ਕਿਹਨੂੰ ਮੋੜਨਾ ਕਿਹਨੂੰ ਕਹਿੰਦੇ ਆ, ਦੱਸ ਦੇ ਮੈਨੂੰ। ਮੋੜਨਾ ਤੇ ਡਾਈਵਰਟ ਕੱਟ ਦੇ ਵਿੱਚ ਬਹੁਤ ਜ਼ਿਆਦਾ ਫ- ਫਰਕ ਹੁੰਦਾ।
ਸਵਾਰੀਆਂ
ਕੱਲੇ ਆਟੋ ਦੀ ਗਲਤੀ ਨੇ ਸਾਰਾ ਨੁਕਸਾਨ ਕੀਤਾ। ਹਾਂਜੀ,
ਆਪਾਂ ਦੇਖ ਕੇ ਮੋੜੇ, ਗੱਡੀ ਹੁਣ ਤੇਜ਼ ਹੋਵੇ ਆਪਾਂ ਉਹਨੂੰ।
ਇਹ ਕਿਹਦੀ ਗਲਤੀ ਲੱਗਦੀ ਹੈ ਤੁਹਾਨੂੰ?
ਇਹ ਕ- ਕੱਲੇ ਆਟੋ ਦੀ।
ਅੱਛਾ।
ਮਤਲਬ ਉਧਰੋਂ ਸਾਹਮਣੋਂ ਆ ਰਿਹਾ ਸੀ, ਆਉਂਦਾ ਆਉਂਦਾ ਮਤਲਬ ਯੂ ਟਰਨ ਇਹਨੇ ਐਂ ਲੈ ਲਿਆ, ਨਾ ਇਹਨੇ ਅੱਗੇ ਦੇਖਿਆ ਨਾ ਪਿੱਛੇ ਜੀ।
ਇਹਦਾ ਕਹਿੰਦਾ ਯਾਰ ਬਾਈ ਆਟੋ ਵਾਲੀ
ਉਸ ਤੋਂ ਬਾਅਦ ਹਾਰਨ ਤੇ ਹੱਥ ਰੱਖਿਆ ਬੱਸ ਦੇ, ਬ੍ਰੇਕ, ਹਾਂਜੀ ਹਾਂ, ਬ੍ਰੇਕਾਂ ਤੇ ਖੜਾ ਹੋ ਗਿਆ।
ਤੁਹਾਡੀ ਬੱਸ ਹੈ? ਤੁਸੀਂ ਡਰਾਈਵਰ ਹੋ?
ਹਾਂਜੀ ਹਾਂ, ਇਹਨਾਂ ਨੂੰ ਜਿਹੜੇ ਕਾਰ ਦੇ ਮਾਲਕ ਨੇ, ਇਹ ਸਾਹਮਣੇ ਖੜੇ ਸੀ ਸ਼ੌਪ ਤੇ। ਇਹਨਾਂ ਨੇ ਆਖਿਆ ਵੀ ਜਾਂ ਤਾਂ ਬੱਸ ਸਾਡੇ ਵੱਲ ਆਊਗੀ ਜਾਂ ਕਾਰ 'ਚ ਵੱਜੂਗੀ ਜਾਂ ਆਟੋ 'ਚ ਵੱਜੂਗੀ। ਆਟੋ 'ਚ ਲੱਗ ਕੇ ਕਾਰ ਬਾ- ਬਾਅਦ 'ਚ ਮਤਲਬ ਫੇਰ ਕਾਰ 'ਚ ਲੱਗੀ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਕਹਿੰਦੇ ਵੀ ਕੱਲੀ ਇਹਦੀ ਸਿਰਫ ਇਸੇ ਦੀ ਗਲਤੀ ਆ, ਹੋਰ ਕਿਸੇ ਦੀ ਨਹੀਂ। ਕਾਰ ਵੀ ਸਾਈਡ ਤੇ ਸੀ, ਕੱਲੇ ਕੱਲੇ ਆਟੋ ਵਾਲੇ ਦੀ ਗੱਲ। ਉਹਦੇ ਵਿੱਚ ਸਵਾਰੀਆਂ ਸੀ, ਮੈਂ ਸਵਾਰੀਆਂ ਨੂੰ ਬਚਾਉਂਦਾ ਬਚਾਉਂਦਾ ਨਹੀਂ, ਬਿਲਕੁਲ ਨਹੀਂ, ਮੈਂ ਬੱਸ ਦਾ ਡਰਾਈਵਰ ਹਾਂ।
ਕੋਈ ਸਵਾਰੀਆਂ ਦੇ ਤਾਂ ਨੀ ਸੱਟ ਲੱਗੀ? ਬੱਸ ਦਾ ਕਿੰਨਾ ਕੁ ਨੁਕਸਾਨ ਹੋਇਆ?
ਬੱਸ ਦਾ ਤਾਂ ਨਾਰਮਲ ਆ ਜੀ, ਇਹਦਾ ਕੋਈ ਨੁਕਸਾਨ ਨਹੀਂ, ਇਹਦਾ ਤਾਂ ਕੋਈ ਦਿੱਕਤ ਨਹੀਂ। ਇਹਦਾ ਨੁਕਸਾਨ ਬੱਸ ਚੱਲਦੀ ਹੈ, ਕੋਈ ਦਿੱਕਤ ਵਾਲੀ ਗੱਲ ਨਹੀਂ, ਬਾਹਲਾ ਨੁਕਸਾਨ ਹੈ ਨਹੀਂ। ਇਹ ਤਾਂ ਦੋ ਚਾਰ ਹਜ਼ਾਰ ਦੀ ਗੱਲ ਆ, ਇਹ ਤਾਂ ਕੋਈ ਗੱਲ ਨਹੀਂ। ਅਸੀਂ ਸਰਕਾਰੀ ਬੱਸ ਆ ਜੀ, ਸਰਕਾਰੀ ਡਰਾਈਵਰ।
ਸਵਾਰੀਆਂ ਦੀ ਬੱਚਤ ਰਹਿ ਗਈ।
ਸਵਾਰੀਆਂ ਬਿਲਕੁਲ ਸੇਫ ਨੇ ਜੀ। ਸਵਾਰੀ ਸੱਤਰ ਸਵਾਰੀਆਂ ਸੀ, ਸੱਤਰ ਦੇ ਵਿੱਚੋਂ ਕਿਸੇ ਦੇ ਕੋਈ ਸੱਟ ਫੇਟ ਨਹੀਂ ਲੱਗੀ, ਕਿਉਂਕਿ ਜਦੋਂ ਮੈਨੂੰ ਦੇਖ ਕੇ ਮੋੜ ਲਿਆ, ਮੈਂ ਬ੍ਰੇਕਾਂ ਤੇ ਖੜਾ ਹੋ ਗਿਆ ਜੀ। ਇਹ ਇਹ ਕਾਰ ਦੇ ਮਾਲਕ ਨੇ ਸਰ, ਇਹਨਾਂ ਤੋਂ ਪੁੱਛਿਆ ਜਾਵੇ ਜਿਵੇਂ ਵੀ ਹੈਗਾ।
ਅੱਜ ਅ, ਅੱਜ ਉਰੇ ਕੀ ਘਟਨਾ ਹੋਈ ਹੈ ਕਾਲਜ ਗਰਾਊਂਡ ਲਵੇ?
ਇਹ ਸਰ, ਸਾਨੂੰ ਇਤਲਾਹ ਮਿਲੀ ਸੀ ਕਿ ਬੱਸ ਤੇ ਟੈਂਪੂ ਦਾ ਤੇ ਕਾਰ ਦਾ ਐਕਸੀਡੈਂਟ ਹੋਇਆ ਸੀ। ਮੌਕੇ ਤੇ ਆਏ ਆ, ਹੁਣ ਦੇਖਦੇ ਆ ਕੀ ਬਣ- ਹੋਇਆ, ਕਿਵੇਂ ਆ, ਕਿਸ ਤਰ੍ਹਾਂ ਹੋਇਆ, ਕਿਹਦੀ ਗਲਤੀ ਹੈ।
ਕਿੱਥੇ ਦੇ ਬੱਸ ਹੈ ਜੀ, ਕੀ ਗੱਲਬਾਤ ਹੈ?
ਹੈ ਜੀ?
ਕਿੱਥੇ, ਕਿਹੜੇ ਡਿਪੂ ਦੀ ਬੱਸ ਹੈ ਜੀ ਇਹ?
ਇਹ ਬਰਨਾਲਾ ਡਿਪੂ ਦੀ ਬੱਸ ਹੈ ਜੀ।